ਡੇਰਾ ਬਾਬਾ ਨਾਨਕ 'ਚ ਪੁਲਿਸ ਅਤੇ Public 'ਚ ਹੋਈ ਮੀਟਿੰਗ। ਬਟਾਲਾ ਤੋਂ SP D Jaswant Kaur ਵਿਸ਼ੇਸ਼ ਤੌਰ ਤੇ ਮੀਟਿੰਗ 'ਚ ਪਹੁੰਚੇ, ਲੋਕਾਂ ਦੀਆਂ ਸੁਣੀਆਂ ਸਮੱਸਿਆਵਾਂ। ਡੇਰਾ ਬਾਬਾ ਨਾਨਕ 'ਚ ਸੰਪਰਕ ਪੰਜਾਬ Public ਆਊਟਰੀਚ ਪ੍ਰੋਗਰਾਮ ਤਹਿਤ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ, ਜਿਸ ਵਿੱਚ ਬਟਾਲਾ ਤੋਂ ਐਸਪੀਡੀ ਜਸਵੰਤ ਕੌਰ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਉਹਨਾਂ ਵੱਲੋਂ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਗਈਆਂ। ਐਸਪੀਡੀ ਜਸਵੰਤ ਕੌਰ ਨੇ ਕਿਹਾ ਕਿ ਕ੍ਰਾਈਮ ਨੂੰ ਖਤਮ ਕਰਨ ਲਈ ਪੁਲਿਸ ਅਤੇ Public ਦਾ ਆਪਸੀ ਤਾਲਮੇਲ ਹੋਣਾ ਜ਼ਰੂਰੀ ਹੈ, ਜਿਸ ਨੂੰ ਲੋਕਾਂ ਦੀ ਸਹਾਇਤਾ ਨਾਲ ਦੂਰ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਪੁਲਿਸ ਹਰ ਨਾਗਰਿਕ ਲਈ ਸੁਰੱਖਿਆ ਬਣਾਉਣ ਲਈ ਵਚਨਬੱਧ ਹੈ। ਇਸ ਮੌਕੇ ਉਹਨਾਂ ਦੇ ਨਾਲ ਡੇਰਾ ਬਾਬਾ ਨਾਨਕ ਦੇ ਐਸਐਚਓ ਸਤਪਾਲ ਸਿੰਘ ਵੀ ਮੌਜੂਦ ਸਨ। ਦਿਖਾਉਂਦੇ ਹਾਂ ਤੁਹਾਨੂੰ ਖਾਸ ਰਿਪੋਰਟ। ਸਤਪਾਲ ਸਿੰਘ ਵੀ ਮੌਜੂਦ ਸਨ। ਦਿਖਾਉਂਦੇ ਹਾਂ ਤੁਹਾਨੂੰ ਖਾਸ ਰਿਪੋਰਟ।
ਆਫੀਸਰਾਂ ਵੱਲੋਂ ਜਿਹੜਾ ਪੰਜਾਬ ਸਰਕਾਰ ਦਾ ਵੀ ਉਪਰਾਲਾ ਵਾ ਕਿ ਜਿਹੜੀ ਸੰਪਰਕ ਮੀਟਿੰਗ ਆ ਗਈ ਹੈ, Public ਨਾਲ ਤਾਲਮੇਲ ਕਰਕੇ ਜਿਹੜੀ ਹੈ ਨਾ ਮੀਟਿੰਗ ਕੀਤੀ ਜਾਵੇ। ਉਹ ਸਾਡੇ ਫਿਰ ਵੱਖ-ਵੱਖ ਥਾਵਾਂ ਤੇ ਜਿਹੜੇ ਸਾਡੇ ਸੀਨੀਅਰ ਆਫੀਸਰ ਜਾ ਰਹੇ, ਸਾਡੇ ਐਸਐਚਓ ਜਾ ਰਹੇ ਆ, ਅਸੀਂ Public ਨਾਲ ਆਮ ਮੀਟਿੰਗ ਜਿਹੜੀ ਕਰ ਰਹੇ ਆ, ਨਸ਼ਿਆਂ ਦੇ ਰਿਗਾਰਡਿੰਗ ਕਰ ਰਹੇ ਆ, ਚਾਈਨਾ ਡੋਰ ਦੇ ਰਿਗਾਰਡਿੰਗ ਕਰ ਰਹੇ ਆ। ਉਹਦੇ ਵਿੱਚ ਅਸੀਂ ਹਰ ਇੱਕ ਦਾ ਸੁਝਾਅ ਵੀ ਲੈਂਦੇ ਹਾਂ। ਜਦੋਂ ਜਿਸ ਵੀ ਜਗ੍ਹਾ ਤੇ ਜਾਂਦੇ, ਸੁਝਾਅ ਲੈਂਦੇ ਹਾਂ। ਜੋ ਜੋ ਫਿਰ ਸਾਨੂੰ ਉਹ ਸੁਝਾਅ ਦਿੰਦੇ ਆ, ਉਸ ਸੁਝਾਅ 'ਤੇ ਅਸੀਂ ਕੰਮ ਵੀ ਕਰਦੇ ਹਾਂ। ਜਿਵੇਂ ਕਿ ਅੱਜ ਵੀ ਬਹੁਤ ਸਾਰੇ ਸੁਝਾਅ ਜਿਹੜੇ ਇਸ ਜਗ੍ਹਾ 'ਤੇ ਸਾਡੇ ਸਾਹਮਣੇ ਆਏ ਆ। ਉਸ ਸੁਝਾਅ ਦੇ ਵਿੱਚ ਸਾਡਾ ਮੇਨ ਇਹ ਆ ਕਿ ਸਾਡੇ ਪੁਲਿਸ ਦਾ ਜਿਹੜਾ ਸਾਥ ਦਿਓ। ਅਗਰ ਜੇ ਤੁਹਾਡਾ ਸਾਥ ਹੋਏਗਾ ਤੇ ਆਪਾਂ ਸਭ ਕੁਝ ਕਰ ਸਕਦੇ ਆ। ਨਸ਼ੇ ਦੇ ਰਿਗਾਰਡਿੰਗ ਖਾਸ ਕਰਕੇ ਜਿਹੜਾ ਡੇਰਾ ਬਾਬਾ ਨਾਨਕ ਦੇ ਵਿੱਚ ਸਾਨੂੰ ਦੱਸਿਆ ਗਿਆ ਕਿ ਨਸ਼ੇ ਤੇ ਜਿਹੜਾ ਕੰਟਰੋਲ ਕੀਤਾ ਜਾਵੇ। ਨਸ਼ੇ ਤੇ ਤਾਂ ਹੀ ਆਪਾਂ ਕੰਟਰੋਲ ਕਰ ਸਕਦੇ ਜੇ ਤੁਹਾਡਾ ਸਾਥ ਆ। ਔਰ ਮੇਰੀ ਵੀ ਜਿਹੜੀ ਆ ਪਿੰਡ ਦੇ ਜਿੰਨੇ ਵੀ ਸਰਪੰਚ ਹੈਗੇ, ਮੇਰੀ ਵੀ ਉਹਨਾਂ ਨੂੰ ਇੱਕ ਅਪੀਲ ਹੈਗੀ ਆ ਕਿ ਸਰਪੰਚ ਜਿਹੜੇ ਆ ਨਾ, ਪਿੰਡ ਵਾਈਜ਼ ਛੋਟੇ ਜਿਹੜੀ ਪਨੀਰੀ ਆ ਗਈ, ਹੁਣ ਸਾਡੀ ਜਵਾਨ ਹੋ ਰਹੀ ਆ, ਉਹਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕੀਤਾ ਜਾਵੇ, ਤਾਂ ਜੋ ਕਿ ਡੇਲੀ ਹੀ ਜਦੋਂ ਆਪਾਂ ਖੇਡਾਂ ਨਾਲ ਜੁੜੇ ਰਵਾਂਗੇ, ਉਹਨਾਂ ਦੀ ਡੇਲੀ ਹੀ ਸਾਡੀ ਕਾਉਂਸਲਿੰਗ ਹੁੰਦੀ ਰਹੇਗੀ, ਤਾਂ ਜੋ ਕਿ ਉਹਨਾਂ ਬੱਚਿਆਂ ਨੂੰ, ਉਹ ਨੌਜਵਾਨ ਪੀੜ੍ਹੀ ਨੂੰ ਆਪਾਂ ਨਸ਼ਿਆਂ ਤੋਂ ਬਚਾ ਸਕੀਏ।